ਦੋਸਤੋ, ਸਾਡਾ ਇਹ ਚੈਨਲ ਜਿਹੜਾ ਹੈ ਇਹ ਵਿਗਿਆਨਕ ਦ੍ਰਿਸ਼ਟੀਕੋਣ ਤੇ ਆਧਾਰਿਤ ਹੈ ਅਤੇ ਸਮਾਜ ਵਿੱਚ ਜਿਹੜੀਆਂ ਕੁਝ ਸਮੱਸਿਆਵਾਂ ਦੋਸਤ ਦੱਸਦੇ ਨੇ, ਅਸੀਂ ਉਹਨਾਂ ਦਾ ਵਿਗਿਆਨਕ ਕਾਰਨ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਵੀਡੀਓ ਤੁਹਾਡੀ ਜਾਣਕਾਰੀ ਵਾਸਤੇ ਪਾਈ ਸੀ ਕੱਦੂ ਦੀ ਲਈ 3G cutting, ਅਤੇ ਇਹ ਸੋਸ਼ਲ ਮੀਡੀਆ ਤੇ ਲਗਭਗ 1 ਲੱਖ ਤੋਂ ਵੱਧ ਲੋਕ ਦੇਖ ਚੁੱਕੇ ਨੇ ਅਤੇ ਉਸ ਤੋਂ ਬਾਅਦ ਬੜੇ ਲੋਕਾਂ ਨੇ ਫੋਨ ਕੀਤਾ ਕਿ 3G cutting technique ਰਹੀ ਤਾਂ ਠੀਕ, ਕੱਦੂ ਤਾਂ ਬਹੁਤ ਲੱਗ ਗਏ, ਪਰੰਤੂ ਹੁਣ ਇੱਕ ਸਮੱਸਿਆ ਇਹ ਹੈ ਕਿ ਕੱਦੂ ਕਾਣੇ ਹੋਣ ਲੱਗ ਗਏ ਅਤੇ ਇਹ ਵਿੰਗੇ ਤਿੜਿੰਗੇ ਜੇ ਵੀ ਹੋ ਜਾਂਦੇ ਨੇ, ਗੋਲ ਨਹੀਂ ਹੁੰਦੇ। ਸਾਨੂੰ ਕਿਰਪਾ ਕਰਕੇ ਦੱਸੋ ਕਿ ਕਿਹੜਾ ਇਨਸੈਕਟੀਸਾਈਡ ਛਿੜਕਿਆ ਜਾਵੇ ਤਾਂ ਕਿ ਸਾਡੇ ਕੱਦੂ ਜਿਹੜੇ ਕਾਣੇ ਨਾ ਹੋਣ। ਅਸੀਂ ਆਪਣੇ ਘਰ ਹਮੇਸ਼ਾ ਆਰਗੈਨਿਕ ਸਬਜ਼ੀ ਹੀ ਉਗਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਇਨਸੈਕਟੀਸਾਈਡ ਦਾ ਮਤਲਬ ਕੋਈ ਨਹੀਂ ਹੈ। ਤਾਂ ਫਿਰ ਅਸੀਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਇੱਕ ਕਲਿੱਪ ਸਾਂਝੀ ਕਰ ਰਹੇ ਹਾਂ ਕਿ ਜਿਸ ਦੇ ਵਿੱਚ ਇਨਸੈਕਟੀਸਾਈਡ ਦੀ ਲੋੜ ਨਹੀਂ ਹੈ, ਤੁਸੀਂ ਜੀਰੋ ਖਰਚਾ ਕਰਕੇ ਕੱਦੂਆਂ ਨੂੰ ਕਾਣੇ ਹੋਣ ਤੋਂ ਬਚਾ ਸਕਦੇ ਹਾਂ। ਤਾਂ ਅੱਜ ਅਸੀਂ ਫੀਲਡ ਵਿੱਚ ਆਏ ਹਾਂ, ਜਾਣਕਾਰੀ ਸਾਂਝੀ ਕਰਦੇ ਹਾਂ। ਅਸੀਂ ਕੱਦੂ ਲਗਾਏ ਸੀ, ਕੱਦੂ ਬੜੇ ਅੱਛੇ ਲੱਗੇ ਹੈ ਤੇ ਦੇਖੋ ਦੋ, ਤੀਜਾ ਇਹ ਵਾਲਾ, ਬੜੇ ਅੱਛੇ ਕੱਦੂ ਲੱਗੇ ਹੈ। ਇਹ 3G cutting ਦਾ ਨਤੀਜਾ ਹੈ। ਦੇਖੋ ਨੇੜੇ ਨੇੜੇ ਕਿਵੇਂ ਦੋ ਤਿੰਨ ਕੱਦੂ ਲੱਗੇ ਹੋਏ ਨੇ, ਪਰ ਹੁੰਦਾ ਕੀ ਹੈ ਕਿ ਇਹ ਕੱਦੂਆਂ ਨੂੰ ਕੋਈ ਨਾ ਕੋਈ ਕੀਟ ਪਤੰਗਾ ਆ ਕੇ ਕੱਟ ਜਾਂਦਾ ਹੈ ਅਤੇ ਕੱਟਣ ਤੋਂ ਬਾਅਦ ਇਹਦੇ ਵਿੱਚ ਅੰਡੇ ਦੇ ਜਾਂਦਾ ਹੈ ਅਤੇ ਕੱਦੂ ਸਾਡਾ ਕਾਣਾ ਹੋ ਜਾਂਦਾ ਹੈ। ਆਓ ਦੋਸਤੋ, ਉਸ ਟਿਪ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਕੱਦੂ ਦਿਖਾ ਦਿਆਂ ਜਿਸ ਉੱਤੇ ਮਾਦਾ ਕੀਟ ਦਾ ਹਮਲਾ ਹੋ ਚੁੱਕਿਆ ਤੇ ਇਹ ਜਿੱਥੇ ਜਿੱਥੇ ਉਸਨੇ ਪੰਕਚਰ ਕਰਕੇ ਅੰਡੇ ਦਿੱਤੇ ਨੇ ਉੱਥੇ ਬਰਾਊਨ ਭੂਰੇ ਰੰਗ ਦੇ ਸਪੌਟਸ ਪੈ ਗਏ ਨੇ ਅਤੇ ਇੱਥੇ ਇਹ ਕੱਦੂ ਨੇ ਹੁਣ ਵਧਣਾ ਬੰਦ ਕਰ ਦਿੱਤਾ ਹੈ। ਸਗੋਂ ਇਹ ਗੋਲ ਤਾਂ ਕੀ ਹੋਣਾ, ਇਸਨੇ ਸਗੋਂ ਵਿੰਗਾ ਤਿੜਿੰਗਾ ਹੋ ਜਾਏਗਾ ਅਤੇ ਇਸ ਦੇ ਵਿੱਚ ਲਾਰਵਾ ਵੀ ਪੈਦਾ ਹੋ ਜਾਣਗੇ ਅਤੇ ਇਹ ਕਾਣਾ ਹੋ ਜਾਏਗਾ ਅਤੇ ਅਜਿਹੇ ਕੱਦੂ ਕਦੇ ਵੀ ਵਰਤਣ ਯੋਗ ਨਹੀਂ ਹੁੰਦੇ, ਸਗੋਂ ਇਹਨਾਂ ਨੂੰ ਤਾਂ ਕੱਟ ਕੇ ਸੁੱਟਣਾ ਹੀ ਅੱਛਾ ਹੁੰਦਾ ਹੈ ਅਤੇ ਇਕੱਲਾ ਸੁੱਟਣਾ ਹੀ ਨਹੀਂ, ਇਸ ਨੂੰ ਸਗੋਂ ਮਿੱਟੀ ਵਿੱਚ ਦਬਾ ਵੀ ਦੇਣਾ ਚਾਹੀਦਾ ਹੈ। ਤੇ ਇਹ ਅਨਹੈਲਦੀ ਕੱਦੂ ਜਿਹੜੇ ਨੇ ਕਿਸੇ ਤਰ੍ਹਾਂ ਵੀ ਸਾਡੇ ਵਾਸਤੇ ਵਧੀਆ ਨਹੀਂ ਹੁੰਦੇ। ਸੋ ਆਓ ਹੁਣ ਆਹ ਇੱਕ ਹੋਰ ਕੱਦੂ ਦੇਖੋ ਜਿਹੜਾ ਕਿ ਥੋੜਾ ਵੱਡਾ ਵੀ ਹੋਣ ਲੱਗਿਆ ਸੀ, ਪਰੰਤੂ ਇਹ ਵਿੰਗਾ ਤਿੜਿੰਗਾ ਹੋ ਚੁੱਕਿਆ ਅਤੇ ਜਿੱਥੇ ਜਿੱਥੇ ਕੀਟ ਨੇ ਇਸ ਨੂੰ ਕੱਟਿਆ ਸੀ ਉੱਥੋਂ ਇਹ ਫਲੂਇਡ ਵੀ ਬਾਹਰ ਆਉਣ ਲੱਗ ਪਿਆ। ਇਹ ਕੱਦੂ ਗਲਣਾ ਸਟਾਰਟ ਹੋ ਗਿਆ। ਇਹ ਸਿਹਤ ਵਾਸਤੇ ਅੱਛਾ ਨਹੀਂ ਹੁੰਦਾ, ਅਨਹੈਲਦੀ ਹੈਗਾ ਤੇ ਇਹੋ ਜਿਹੇ ਕੱਦੂ ਨੂੰ ਵੀ ਕਦੇ ਨਹੀਂ ਵਰਤਣਾ ਚਾਹੀਦਾ। ਇਹ ਬਿਮਾਰੀ ਦਾ ਘਰ ਹੁੰਦੇ ਨੇ ਤੇ ਕੋਈ ਨਾ ਕੋਈ ਬਿਮਾਰੀ ਜ਼ਰੂਰ ਲਗਾਉਂਦੇ ਨੇ। ਸੋ ਆਓ ਅਸੀਂ ਜ਼ੀਰੋ ਖਰਚੇ ਤੇ ਅਜਿਹੇ ਨੁਕਸਾਨ ਤੋਂ ਬਚੀਏ। ਸੋ ਇਸ ਦੀ ਇੱਕ ਛੋਟੀ ਜਿਹੀ ਟਿਪ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਉਹ ਇਹ ਹੈਗੀ ਹੈ ਕਿ ਤੁਸੀਂ ਕੋਈ ਵੀ ਪੋਲੀਥੀਨ ਦਾ ਵੇਸਟ ਲਿਫਾਫਾ ਲੈ ਲਓ, ਇਸ ਲਿਫਾਫੇ ਨੂੰ ਇਸ ਦੇ ਉੱਪਰ ਚਾੜ੍ਹ ਦਿਓ ਕੱਦੂ ਦੇ ਉੱਪਰ। ਇਸ ਦੇ ਉੱਤੇ ਬੰਨ੍ਹ ਕੇ ਇਸ ਨੂੰ ਚੰਗੀ ਤਰ੍ਹਾਂ ਬੰਨ੍ਹ ਕੇ ਗੱਠ, ਪੋਲੀ ਗੱਠ ਦੇ ਦੇਣੀ ਹੈ। ਲਿਫਾਫਾ ਢਿੱਲਾ ਰਹਿਣਾ ਚਾਹੀਦਾ ਤਾਂ ਕਿ ਕੱਦੂ ਨੇ ਵੱਡਾ ਵੀ ਹੋਣਾ ਹੈ। ਪਰੰਤੂ ਇਹਦੇ ਥੱਲੇ ਥੋੜ੍ਹੀ ਜਿਹਾ ਇਹਨੂੰ ਕੱਟ ਦੇਣਾ ਹੈ, ਇਸ ਨੂੰ ਲਿਫਾਫੇ ਨੂੰ ਕੱਟ ਦੇਣਾ ਹੈ। ਤੇ ਕੱਟ ਮਾਰ ਕੇ ਕੀ ਕਰਨਾ ਹੈ, ਇਹ ਕੱਟ ਅਸੀਂ ਗਲੀ ਕਿਉਂ ਕਰਨੀ ਹੈ? ਤਾਂ ਕਿ ਜੇ ਕੱਲ੍ਹ ਬਰਸਾਤ ਹੁੰਦੀ ਹੈ ਤਾਂ ਪਾਣੀ ਪਾਣੀ ਥੱਲੇ ਆ ਜੇ, ਪਾਣੀ ਇਹਦੇ ਵਿੱਚ ਉੱਤੋਂ ਦੀ ਪੈ ਜਾਏਗਾ ਅਤੇ ਪਾਣੀ ਥੱਲੇ ਆ ਜਾਊਗਾ। ਥੱਲੇ ਪਾਣੀ ਵਿੱਚ ਭਰਨਾ ਨਹੀਂ ਚਾਹੀਦਾ। ਸੋ ਥੱਲੇ ਥੋੜ੍ਹੀ ਜਿਹੀ ਮੋਰੀ ਹੋਣੀ ਚਾਹੀਦੀ ਹੈ ਲਿਫਾਫੇ ਦੇ। ਕੱਦੂ ਨੂੰ ਚੰਗੀ ਤਰ੍ਹਾਂ ਕਵਰ ਅਸੀਂ ਕਰ ਦਿੱਤਾ ਹੈ। ਇਹਦਾ ਫਾਇਦਾ ਕੀ ਹੋਏਗਾ? ਹੁਣ ਕੋਈ ਬਾਹਰੋਂ ਕੀਟ ਪਤੰਗਾ ਆ ਕੇ ਇਸ ਦੇ ਵਿੱਚ ਆਪਣੇ ਅੰਡੇ ਨਹੀਂ ਦੇਗਾ, ਉਹਦੇ ਲਾਰਵੇ ਨਹੀਂ ਬਣਨਗੇ ਤੇ ਕੱਦੂ ਸਾਡਾ ਕਾਣਾ ਨਹੀਂ ਹੋਏਗਾ। ਇਸ ਤਰੀਕੇ ਨਾਲ ਅਸੀਂ ਜਿੰਨੇ ਵੀ ਕੱਦੂ ਨੇ ਉਹਨਾਂ ਨੂੰ ਅੱਡ ਅੱਡ ਤਰੀਕੇ ਨਾਲ ਬੰਨ੍ਹ ਦੇਣਾ ਅਤੇ ਉਸ ਤੋਂ ਪਹਿਲਾਂ ਅਸੀਂ ਹਰੇਕ ਦੇ ਵਿੱਚ ਛੋਟੀ ਜਿਹੀ ਮੋਰੀ ਜ਼ਰੂਰ ਕਰ ਦੇਣੀ ਹੈ। ਇਸ ਨੂੰ ਮੋਰੀ, ਜਿਸ ਤਰ੍ਹਾਂ ਮੇਰੀ ਉਂਗਲ ਬਾਹਰ ਆ ਗਈ ਹੈ, ਇੰਨੀ ਕੁ ਮੋਰੀ ਕਰ ਦਿਓ ਅਤੇ ਫਿਰ ਇਸ ਨੂੰ ਇਹਦੇ ਨਾਲ ਬੰਨ੍ਹ ਦਿਓ। ਤੇ ਹੁਣ ਜਿਹੜੇ ਸਾਡੇ ਕੱਦੂ ਨੇ ਇਹ ਸੇਫ ਰਹਿਣਗੇ ਅਤੇ ਇਹ ਕੱਦੂ ਲਗਭਗ 2 ਦਿਨਾਂ 'ਚ ਤੁਹਾਨੂੰ ਪੂਰਾ ਵਧੀਆ ਸ਼ਾਈਨਿੰਗ ਕੱਦੂ ਤੁਹਾਨੂੰ ਮਿਲ ਜਾਏਗਾ। ਸੋ ਕੋਸ਼ਿਸ਼ ਕਰਨੀ ਹੈ, ਥੋੜ੍ਹੀ ਜਿਹੀ ਮਿਹਨਤ ਕਰਨੀ ਹੈ, ਕੋਈ ਐਡੀ ਗੱਲ, ਲਿਫਾਫੇ ਵੇਸਟ ਵਰਤਣੇ ਨੇ, ਥੱਲੇ ਮੋਰੀ ਕਰਨੀ ਹੈ ਤੇ ਕੱਦੂ ਦੇ ਨਾਲ ਬੰਨ੍ਹ ਦੇਣਾ ਹੈ ਅਤੇ ਇਸ ਤਰੀਕੇ ਨਾਲ ਕੱਦੂ ਅਸੀਂ ਬੰਨ੍ਹ ਦਿੱਤੇ ਨੇ। ਤੇ ਇਹ ਤੁਹਾਨੂੰ ਅਸੀਂ ਕਲੋਜ਼ ਅਪ ਵੀ ਦਿਖਾਉਂਦੇ ਹਾਂ। ਕੱਦੂ ਇਹ ਅੱਜ ਛੋਟੇ ਨੇ ਅਤੇ ਪਰਸੋਂ ਨੂੰ ਇਹ ਕੱਦੂ ਤੋੜਨ ਵਾਲੇ ਹੋ ਜਾਣਗੇ ਅਤੇ ਬਹੁਤ ਅੱਛੀ ਸਬਜ਼ੀ ਬਣੇਗੀ ਅਤੇ ਕੱਦੂ ਕਾਣਾ ਨਹੀਂ ਹੋਏਗਾ।
ਆਓ ਹੁਣ ਥੋੜ੍ਹੇ ਉਹ ਕੱਦੂ ਦੇਖ ਲਓ ਜਿਨ੍ਹਾਂ ਉੱਤੇ ਅਸੀਂ ਆਪਣੀ ਟਿੱਪ ਜਮਾਈ ਸੀ। ਦੇਖੋ ਕਿੰਨੇ ਗੋਲ ਅਤੇ ਹਰੇ ਅਤੇ ਕੋਈ ਕਾਣਾ ਨਹੀਂ, ਕੋਈ ਦਾਗ ਨਹੀਂ। ਇਹ ਕੱਦੂ ਬਣਾਏ ਹਨ, ਵੇਲਾਂ ਦੇ ਉੱਪਰ ਨੇ ਲਮਕਦੇ ਹਨ। 4 ਕੱਦੂ 3G cutting ਤੋਂ ਬਾਅਦ ਅਤੇ ਇਸ ਟਿੱਪ ਤੋਂ ਬਾਅਦ ਬਹੁਤ ਅੱਛੇ ਕੱਦੂ ਹੋਏ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਅਤੇ ਅਜਿਹੀਆਂ ਵਿਗਿਆਨਕ ਵੀਡੀਓਜ਼ ਦੇਖਣ ਦੇ ਲਈ ਸਾਡੇ ਨਾਲ ਹਮੇਸ਼ਾ ਜੁੜੇ ਰਹਿਣਾ।